ਹਾਂਜੀ, ਸਤਿ ਸ੍ਰੀ ਅਕਾਲ ਮੇਰੇ ਵੱਲੋਂ ਜੀ ਤੁਹਾਨੂੰ ਸਾਰਿਆਂ ਨੂੰ ਜੀ। ਉਮੀਦ ਆ ਤੁਸੀਂ ਸਾਰੇ ਜਾਣੇ ਜੀ ਠੀਕ ਹੋਵੋਗੇ, ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਜੀ ਖੁਸ਼ ਹੋਵੋਗੇ ਤੇ ਪ੍ਰਮਾਤਮਾ ਤੁਹਾਨੂੰ ਹਮੇਸ਼ਾ ਖੁਸ਼ ਰੱਖੇ ਜੀ, ਚੜ੍ਹਦੀਆਂ ਕਲਾਂ ਵਿੱਚ ਰੱਖੇ। ਲਓ ਜੀ, ਲੱਗੇ ਅੱਜ ਦਾ ਆਪਾਂ ਬਲੌਗ ਸ਼ੁਰੂ ਕਰਨ ਜੀ। ਬਲੌਗ ਤੋਂ ਪਹਿਲਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਤੇ ਤੁਹਾਨੂੰ ਪਤਾ ਹੀ ਹੈ ਜੀ, ਸਾਉਣ ਦਾ ਮਹੀਨਾ ਚੱਲ ਰਿਹਾ ਹੈ ਤੇ ਤੁਹਾਨੂੰ ਸਾਵਣ ਦੇ ਮਹੀਨੇ ਦੀਆਂ ਜੀ ਬਹੁਤ ਬਹੁਤ ਮੁਬਾਰਕਾਂ, ਕਿਉਂਕਿ ਇਹ ਜਿਹੜਾ ਦਿਨ ਹੁੰਦਾ ਭੈਣਾਂ ਦਾ ਖਾਸ ਦਿਨ ਹੁੰਦਾ। ਕੋਈ ਆਪਣੇ ਮਹਿੰਦੀਆਂ ਲਵਾਉਂਦੀਆਂ, ਕੋਈ ਜਿਹੜੀਆਂ ਨਵੀਆਂ ਭੈਣਾਂ ਵਿਆਹ ਕੇ ਆਈਆਂ ਹੋਈਆਂ ਸਹੁਰੇ ਨੂੰ, ਪੇਕਿਆਂ ਨੂੰ ਜਿਹਨੇ ਜਾਣਾ, ਕੋਈ ਆਪਣੀ ਮਹਿੰਦੀ ਲਵਾ ਕੇ ਸ਼ਗਨਾਂ ਦੇ ਨਾਲ ਜਾਂਦੀ ਹੈ ਜੀ। ਤੇ ਜਿਹੜੀਆਂ ਭੈਣਾਂ ਵਿਆਹੀਆਂ ਹੋਈਆਂ ਆਪਣੀਆਂ ਚੂੜੀਆਂ ਤੇ ਇਸ ਮਹੀਨੇ ਦੇ ਵਿੱਚ ਉਹ ਮਹਿੰਦੀਆਂ ਲਾਉਂਦੀਆਂ। ਪਰਮਾਤਮਾ ਸਭ ਭੈਣਾਂ ਨੂੰ ਸੁਹਾਗਣਾ ਭਾਗਣਾ ਕਰੇ, ਪਰਮਾਤਮਾ ਸਭ ਨੂੰ ਠੀਕ ਰੱਖੇ। ਤੇ ਚਰਨਜੀਤ ਕੌਰ ਵੀ ਅੱਜ ਮੈਨੂੰ ਕਹਿੰਦੀ ਵੀ ਤੁਸੀਂ ਐਂ ਕਰੋ ਵੀ ਸਾਉਣ ਮਹੀਨਾ ਹੋ ਗਿਆ ਤੇ ਤੁਸੀਂ ਵੀ ਮੇਰੇ ਮਾੜੇ ਮੋਟੇ ਕੋਈ ਚੂੜੀ ਜਾਂ ਮਹਿੰਦੀ ਲਵਾ ਲਿਆਓ। ਤੇ ਮੈਂ ਇਹਨੂੰ ਕਿਹਾ ਵੀ ਕੋਈ ਗੱਲ ਨਹੀਂ, ਵੀ ਜਿੱਦਣ ਤੇਰਾ ਜੀ ਕਰੂਗਾ ਤੂੰ ਮੈਨੂੰ ਦੱਸ ਦੇ, ਕਿਉਂਕਿ ਇੱਕ ਮਹੀਨਾ ਹੁਣ ਸਾਉਣ ਦਾ ਹੈ ਜੀ, ਅਗਲੇ ਮਹੀਨੇ ਰੱਖੜੀਆਂ ਆ ਗਈਆਂ ਜੀ। ਹਰੇਕ ਕੋਈ ਭਾਈ ਭੈਣਾਂ ਨੂੰ ਉਡੀਕਦਾ ਹੈ, ਭੈਣਾਂ ਆਪਣੇ ਭਾਈਆਂ ਨੂੰ ਉਡੀਕਦੀਆਂ ਵੀ ਕਦੋਂ ਭਾਈ ਰੱਖੜੀ ਲੈ ਕੇ ਆਊਗਾ, ਤੇ ਭੈਣਾਂ ਕਦੋਂ ਉਡੀਕਦੀਆਂ ਨੇ ਕਦੋਂ ਮੇਰਾ ਭਾਈ ਰੱਖੜੀ ਬੰਨ੍ਹਾਊਗਾ। ਤੇ ਆਪਾਂ ਤੁਹਾਨੂੰ ਸਾਰਿਆਂ ਨੂੰ ਇਹੀ ਹੱਥ ਜੋੜ ਕੇ ਕਹਿੰਦੇ ਆ, ਕਾਹਦੇ ਗਿਲੇ ਸ਼ਿਕਵੇ ਆ ਜੀ, ਕਿਆ ਆਪਾਂ ਨੇ ਇੱਥੋਂ ਲੈ ਕੇ ਜਾਣਾ ਹੈ? ਕਿਆ ਪਤਾ ਅਗਲੀ ਵਾਰ ਕਿੱਥੇ ਆਪਾਂ ਨੇ ਜਨਮ ਲੈਣਾ ਹੈ, ਕਿੱਥੇ ਆਪਾਂ ਨੇ ਜੰਮਣਾ ਹੈ। ਕਿਉਂਕਿ ਜਿਹੜਾ ਇਹ ਆਪਣਾ ਜੀਵਨ ਆ, ਆਪਾਂ ਪਿਆਰ ਨਾਲ ਸਾਰੇ ਘਰਾਂ ਦੇ ਵਿੱਚ ਭੈਣ, ਭਰਾ, ਮਾਵਾਂ, ਆਪਣੀ ਜਿੰਨੀ ਵੀ ਫੈਮਿਲੀ ਆ, ਹੱਸ ਹੁੱਸ ਕੇ ਆਪਾਂ ਟਾਈਮ ਕੱਢ ਲਈਏ। ਪਤਾ ਨਹੀਂ ਪਰਮਾਤਮਾ ਨੇ ਕਦੋਂ ਚਿੱਠੀ ਔਰ ਕਦੋਂ ਬੁਲਾਵਾ ਦੇ ਦੇਣਾ ਹੈ। ਤੇ ਚਰਨਜੀਤ ਕੌਰ ਬੈਠੀ ਹੈ ਜੀ, ਤੁਹਾਡੀ ਮੁਲਾਕਾਤ ਇਹਦੇ ਨਾਲ ਕਰਾਉਂਦੇ ਆਪਾਂ ਚਰਨਜੀਤ ਕੌਰ ਨਾਲ, ਤੇ ਲੈਂਦੇ ਹਾਂ ਇਹਦੇ ਨਾਲ ਦੋ ਚਾਰ ਗੱਲਾਂ ਆਪਾਂ ਇਹਦੇ ਨਾਲ ਕਰਦੇ ਹਾਂ। ਤੇ ਤੁਹਾਨੂੰ ਅੱਜ ਅਸੀਂ ਆਪਣੇ ਮੈਚ ਬਾਰੇ ਵੀ ਦਿਖਾਵਾਂਗੇ, ਤੇ ਮੈਚ ਵਿੱਚ ਸਾਡੀ ਟੀਮ ਆ ਜਿਹੜੀ ਉਹ ਕਿਆ ਕੁਛ ਰੰਗ ਦਿਖਾਉਂਦੀ ਆ, ਕਿਆ ਸਾਡੇ ਉੱਥੇ ਰੰਗ ਢੰਗ ਹੁੰਦੇ, ਆਪਾਂ ਤੁਹਾਨੂੰ ਸਾਰਾ ਕੁਝ ਵੀਡੀਓ ਵਿੱਚ ਦਿਖਾਵਾਂਗੇ। ਤੇ ਵੀਡੀਓ ਨੂੰ ਸਾਡੀ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਤੇ ਚਰਨਜੀਤ ਕੌਰ। ਨਾਲ ਦੀ ਨਾਲ ਬੱਦਲਬਾਜੀ ਵੀ ਸ਼ੁਰੂ ਹੋ ਗਈ ਹੈ ਜੀ ਸਾਡੇ ਸ਼੍ਰੀ ਚਮਕੌਰ ਸਾਹਿਬ ਦੇ, ਪੂਰਾ ਬੱਦਲ ਚੜ੍ਹ ਕੇ ਆਇਆ ਹੋਇਆ, ਮੀਂਹ ਦੀ ਪੂਰੀ ਸੰਭਾਵਨਾ ਹੈ। ਤੇ ਬਾਕੀ ਉਸ ਮਾਲਕ ਦੇ ਅੱਗੇ ਕਿਹਦਾ ਜ਼ੋਰ ਆ ਜੀ, ਕਿਉਂਕਿ ਹੁਣ ਗਰਮੀ ਬਹੁਤ ਪੈਂਦੀ ਆ। ਆਪਾਂ ਤਾਂ ਇਹੀ ਅਰਦਾਸ ਕਰਾਂਗੇ, ਪ੍ਰਮਾਤਮਾ ਹੁਣ ਤਾਂ ਮੀਂਹ ਪਾ ਦੇ। ਤੇ ਮਨਿੰਦਰ ਸਿੰਘ ਵੀ ਫਿਰਦੇ ਆ। ਤੇ ਹਾਂਜੀ ਮਨਿੰਦਰ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਚਰਨਜੀਤ।
ਬੈਠ ਤਾਂ ਜਾਣ ਦੇ ਤੁਸੀਂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਰਮਾਤਮਾ ਅੱਗੇ ਅਰਦਾਸ ਆ, ਤੁਸੀਂ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹੋ, ਤੰਦਰੁਸਤ ਰਹੋ ਤੇ ਦੁੱਖ ਤਕਲੀਫਾਂ ਤੋਂ ਦੂਰ ਰਹੋ। ਇਹੋ ਜਿਹਾ ਤੁਸੀਂ ਹਾਰ ਕੇ ਆਉਂਦੇ, ਮਾਣੇ ਮਾਜਰੇ ਵਾਲੇ ਨਾਮ ਲੈ ਕੇ ਆਉਂਦੇ, ਮਹਾਰਾਜ ਵੀ ਥੋਤੋਂ ਕਹਿੰਦੇ ਹੁੰਦੇ ਆ ਵੀ ਖੁਸ਼ ਹੋ ਗਏ,
ਖੁਸ਼ ਹੋ ਗਿਆ, ਖੁਸ਼ ਹੋ ਕੇ ਉਹਨੇ ਮੀਂਹ ਪਾ ਦੇਣਾ ਵੀ ਮਾਣੇ ਮਾਜਰੇ ਵਾਲੇ ਹਾਰ ਗਏ।
ਹਾਰ ਗਏ। ਕਦੇ ਤਾਂ ਜਿੱਤ ਕੇ ਆ ਜਾਇਆ ਕਰੋ, ਝੰਡੀ ਚਲਾ ਕੇ ਆਇਆ ਕਰੋ। ਇੰਨੀ ਤੁਸੀਂ ਪ੍ਰੈਕਟਿਸ ਕਰਦੇ ਆ, ਇੰਨੀ ਤੁਸੀਂ ਪ੍ਰੈਕਟਿਸ ਕਰਦੇ ਆ।
ਉਹ ਚੱਲ ਕੋਈ ਨਹੀਂ, ਜਿੱਥੇ ਪਤਾ ਕਿਆ ਗੱਲ ਆ ਚਰਨਜੀਤ, ਕੋਈ ਸਾਡੇ 'ਚ ਪਲੇਅਰ ਇਹੋ ਜਿਹੇ ਆ ਵੀ ਜਿਨ੍ਹਾਂ ਨੇ ਸਿਰਫ ਮੈਚ ਹੀ ਖੇਲਣੇ ਆ।
ਹੂੰ। ਨਹੀਂ ਨਹੀਂ, ਤੁਹਾਨੂੰ ਘਾਟ ਆ ਨਾ, ਤੁਹਾਨੂੰ ਘਾਟ ਆ ਵੀ ਚਾਚਾ ਤੁਹਾਨੂੰ ਪਿਆਰ ਨਾਲ ਸਮਝਾਉਂਦਾ।
ਹੁਣ ਸਾਡੇ ਤੇਰੇ ਮੇਰੇ ਵਰਗੇ।
ਚਾਚੇ ਦੀ ਜੁੱਤੀ ਫਿਰਨੇ ਦੀ ਘਾਟ ਆ ਤੁਹਾਡੇ ਪਰ।
ਐਂ ਕਰੀ, ਚਾਚਾ ਆਊਗਾ ਤੇ ਤੂੰ ਉਹਨੂੰ ਐ ਪੁੱਛੀ ਵੀ ਮੈਂ ਉਹਦੇ ਵਿੱਚ ਖੇਲਦਾ ਮੈਂ ਨਹੀਂ, ਮੈਂ ਗੱਲ ਕਰੂੰਗਾ ਵੀ ਚਾਚਾ ਚਰਨਜੀਤ ਕੌਰ ਕਹਿੰਦੇ ਵੀ ਤੁਹਾਨੂੰ ਜੁੱਤੀਆਂ ਦੀ ਘਾਟ ਆ, ਵੀ ਚਾਚੇ ਐਂ ਦੱਸ।
ਹਾਂ, ਮੈਂ ਨਹੀਂ ਪੁੱਛ ਸਕਦੀ ਇੰਨੀ ਗੱਲ, ਮੈਂ ਨਹੀਂ ਕਰ ਸਕਦੀ। ਚਾਚੇ ਨੂੰ ਨਹੀਂ, ਮੈਂ ਕਹਿੰਦੀ ਵੀ ਚਾਚੇ ਦੀ ਜੁੱਤੀ ਦੀ ਘਾਟ ਤੁਹਾਨੂੰ ਆ।
ਮੈਂ ਉਹੀ ਕਹਿਣਾ ਕਿਉਂਕਿ ਉਹ ਸਾਡਾ ਇੱਕ ਪੁਰਾਣਾ ਪਲੇਅਰ, ਸੀਨੀਅਰ ਪਲੇਅਰ ਆ ਉਹ ਸਾਡਿਆਂ ਚੋਂ। ਮੈਂ ਇਹ ਨਹੀਂ ਕਹਿੰਦਾ, ਮੈਂ ਤੈਨੂੰ ਇਹ ਗੱਲ ਕਹਿਣਾ ਵੀ ਉਹਨੂੰ ਐਂ ਪੁੱਛੀ ਵੀ ਅੱਜ ਜਿਹੜਾ ਮੈਚ ਹੋਇਆ ਵੀ ਕਿਹਨੇ ਕਿਆ ਕਰਿਆ, ਵੀ ਕਿੰਨਾ ਕੁ ਕਿਹਨੇ ਗੰਦ ਪਾਇਆ, ਕੌਣ ਕੌਣ ਵਧੀਆ ਖੇਲਿਆ, ਤੂੰ ਉਹਨੂੰ ਪੁੱਛ। ਮੈਂ ਤੁਹਾਡੇ ਮੂੰਹ 'ਤੇ ਗੱਲ ਕਰੂੰਗਾ, ਬਾਕੀ ਕੋਈ ਗੱਲ ਨਹੀਂ, ਆਊਗਾ ਜਦ ਦੀਆਂ ਗੱਲਾਂ। ਤੇ ਹਾਂ, ਹੁਣ ਦੱਸ ਤੂੰ ਕਿਆ ਕਹਿੰਦੀ ਸੀ ਵੀ ਚੂੜੀਆਂ ਬਾਰੇ ਗੱਲ ਚੱਲਦੀ ਸੀ?
ਹਾਂ, ਮੈਂ ਕਹਿੰਦੀ ਸਾਉਣ ਚੜ ਗਿਆ।
ਹੈਂ?
ਵੀ ਸਾਉਣ ਚੜ ਗਿਆ। ਊਂ ਤਾਂ ਵੈਸੇ ਨਹੀਂ ਪਾਉਂਦੀ ਹੈਗੀ ਮੈਂ ਨਾ, ਮੈਨੂੰ ਇੰਨਾ ਸ਼ੌਂਕ ਆ ਚੂੜੀਆਂ ਦਾ, ਬਸ ਜਦ ਹੁੰਦਾ ਜਦ ਸਾਉਣ ਸੂਣ ਹੁੰਦਾ ਫਿਰ ਤਾਂ ਚਾਅ ਹੁੰਦਾ ਹੈ, ਹਰੇਕ ਨੂੰ ਹੁੰਦਾ ਹਨਾ।
ਹਰੇਕ ਨੂੰ ਹੁੰਦਾ ਹੈ ਵੀ ਆਹ ਜਿਹੜਾ ਮਹੀਨਾ ਹੁੰਦਾ ਹੈ ਨਾ, ਸਾਰੀਆਂ ਭੈਣਾਂ ਉਡੀਕਦੀਆਂ ਹੀ ਆਹ ਦਿਨਾਂ ਨੂੰ।
ਹਾਂ, ਤੇ ਮੇਰੀ ਵੀ ਭਰਜਾਈ ਉਡੀਕਦੀ ਤੀ ਜੀ, ਮੈਨੂੰ ਕਹਿੰਦੀ ਤੀ ਵੀ ਆ ਜਿਓ ਦੀਦੀ, ਆਪਾਂ ਚੂੜੀਆਂ ਪਵਾ ਕੇ ਲੈ ਕੇ ਆਉਣੀਆਂ, ਕਿਉਂਕਿ ਹੁਣ ਨਵਾਂ ਨਵਾਂ ਵਿਆਹ ਹੋਇਆ, ਸਾਡਾ ਵੀ ਹੱਕ ਬਣਦਾ। ਮੈਂ ਉਹਨੂੰ ਕਿਹਾ ਮੈਂ ਤਾਂ ਹੁਣ ਇਕੱਠੀ ਆਉਂਗੀ ਭਾਈ ਲੈ ਕੇ ਤੇਰੀਆਂ ਚੂੜੀਆਂ ਰੱਖੜੀਆਂ ਨੂੰ।
ਸਾਉਣ ਦੇ ਵਿੱਚ ਨਣਦਾਂ ਦਾ ਫਰਜ਼ ਹੁੰਦਾ ਵੀ ਉਹ ਚੂੜੀਆਂ ਵੀ ਉਹ ਚੜਾਊਗੀ ਨਣਦ ਹੈ।
ਹਾਂ, ਲੈ ਜਾਂਦੀ ਹੈ ਨਣਦ। ਹੂੰ। ਨਣਦਾਂ ਵੀ ਲੈ ਜਾਂਦੀਆਂ ਆਪਣੀ ਭਰਜਾਈਆਂ ਨੂੰ, ਭਰਜਾਈਆਂ ਵੀ ਨਣਦਾਂ ਵਾਸਤੇ ਲਿਆਉਂਦੀਆਂ ਨੇ।
ਅੱਛਾ ਚੱਲ ਠੀਕ ਹੈ, ਜਾਣੀ ਕਿ ਮੇਰਾ ਚੂੜੀਆਂ ਦਾ ਖਰਚਾ ਬਚ ਸਕਦਾ।
ਪਿਆਰ ਦੀ ਗੱਲ ਆ, ਪਿਆਰ ਦੀ ਲੈ। ਮੈਂ ਵੀ ਲੈ ਜੂੰਗੀ, ਮੈਂ ਲੈ ਕੇ ਜਾਂਦੀ ਹਾਂ ਸੰਧਾਰੇ ਵਿੱਚ।
ਨਹੀਂ ਫਿਰ ਮੈਂ ਉਹਨੂੰ ਕਹਿ ਦੂੰਗਾ ਨਾ ਵੀ ਤੂੰ ਆ ਜਾ ਬੁੱਗੇ, ਵੀ ਆ ਕੇ ਚੂੜੀਆਂ ਚੜਾ ਦੇ ਹਨਾ।
ਹਾਂ, ਅੱਛਾ, ਤੁਸੀਂ ਮੇਰੀ ਭਰਜਾਈ ਦੀ ਗੱਲ ਕਰਦੇ ਆ।
ਹਾਂ ਆ ਮੈਂ ਉਹੀ ਕਹਿਣਾ ਵੀ ਚੱਲ ਮੇਰਾ 150 ਬਚੂਗਾ ਹੀ, ਨਾਲੇ ਨਾ ਟੈਨਸ਼ਨ।
ਚੜਾ ਜੂਗੀ, ਉਹ ਵੀ ਚੜਾ ਜੂਗੀ। ਹਾਂ, ਕੋਈ ਗੱਲ ਨੀ, 150 ਦੀ ਗੱਲ ਨਹੀਂ ਹੁੰਦੀ, ਇਹ ਸਾਲ ਬਾਅਦ ਤਿਉਹਾਰ ਆਉਂਦਾ। ਠੀਕ ਹੈ ਨੀ ਹਨਾ?
ਗੱਲ ਮੁੱਕਦੀ ਮੁਕਾਉਂਦੀ ਸਾਰੀ ਸ਼ਗਨਾਂ ਦੀ ਆ।
ਤੇ ਬਾਕੀ ਸ਼ਗਨਾਂ ਦਾ ਕੰਮ ਆਉਂਦਾ, ਬਾਕੀ ਕੁੜੀਆਂ ਦਾ ਤਿਉਹਾਰ ਹੁੰਦਾ ਇਹ, ਬਹੂਆਂ ਕੁੜੀਆਂ ਸਾਰੀਆਂ ਵਿੱਚ ਆ ਜਾਂਦੀਆਂ ਨੇ।
ਹਾਂ
ਤੇ ਕਹਿੰਦੇ ਹੁੰਦੇ ਆ ਵੀ ਜਿਉਂਦੇ ਰਹਿਣ ਭਾਈਆਂ ਦੇ, ਜਿਹੜੀਆਂ ਕੁੜੀਆਂ ਕੁਆਰੇ ਭਾਈਆਂ ਦੇ ਨਾਂ ਦੇ ਪਾਉਂਦੀਆਂ ਨੇ, ਤੇ ਵਿਆਹੀਆਂ ਹੋਈਆਂ ਆਪਣੇ ਸੁਹਾਗਰਾ ਘਰ ਵਾਲੇ ਦੇ ਨਾਂ।
ਹਾਂ, ਕਿਆ ਕਹਿੰਦੀ ਆ ਤੂੰ ਬੋਲ।
ਜਿਹੜੇ ਉਹ ਭਾਈ ਦੁਕਾਨਾਂ ਪਰ ਲੱਗੇ ਨੇ ਮਹਿੰਦੀ ਲਾਉਣ ਵਾਸਤੇ ਰੱਖੇ ਹੋਏ ਆ, ਉਹਨਾਂ ਤੋਂ ਲਵਾ ਕੇ ਲੈ ਕੇ।
ਤੈਂ ਕਿਉਂ, ਕਿਆ ਗੱਲ ਵੀ ਤੈਨੂੰ ਹੁਣ ਪੈਸੇ ਜ਼ਿਆਦਾ ਆਉਣੇ ਆ, ਵੀ ਤੂੰ ਘਰ ਵੀ ਤਾਂ ਲਾ ਹਾਂ
ਜ਼ਰੂਰੀ ਨਹੀਂ ਹੈਗੇ। ਜ਼ਰੂਰ ਪੈਸੇ ਦੀ ਤਾਂ ਕੋਈ ਗੱਲ ਹੀ ਨਹੀਂ, ਜਿਹੜੀ ਸਾਲ ਬੱਧਾ ਆਉਂਦਾ ਗਾਹਾਂ ਨੂੰ ਕਿਸੇ ਦਾ ਪਤਾ ਐਤਵਾਰ ਆ, ਤੂੰ ਐ ਨਾ ਕਿ ਇਹੋ ਜਿਹੀ ਚੀਜ਼ਾਂ ਨੂੰ ਕਰਨਾ ਨਾ, ਤੂੰ ਖੁੱਲੇ ਦਿਲ ਨਾਲ ਕਿਹਾ ਕਿ ਵੀ ਚਰਨਜੀਤ ਲੈ ਜਾ ਤੂੰ ਬੇਪਰਵਾਹ ਕੇ ਬਟੂਆ ਚੱਕ ਕੇ ਲੈ ਜਾ, ਨਾਲ ਆ ਵੀ ਲੱਗੇ ਖਾਲੀ ਕਰਕੇ ਖਾਲੀ।
ਹਾਂ ਹਾਂ, ਲੈ ਜਾ ਬਟੂਆ, ਬਟੂਆ ਲੈ ਜਾ ਮੰਨੇ ਨਾ, ਪੈਸੇ ਪੂਏ ਕੱਢ ਕੇ ਲਿਆ ਦੇ ਮੰਮੀ ਨੂੰ, ਬਟੂਆ ਦੇ ਦੇ।
ਹਾਂ,
ਲਿਆ ਮਾਂ।
ਮੰਮੀ ਨੇ ਕਿਹੜੇ ਗੱਲ ਕਹੀ ਆ ਵੀ ਮੈਨੂੰ ਪੈਸੇ ਦੇ ਦਿਓ ਹਨਾ, ਬਟੂਏ ਦੀ ਗੱਲ ਕਰੀਏ ਨਾ
ਨਹੀਂ ਪੈਸੇ
ਲਿਆ।
ਆਪਾਂ, ਬਟੂਆ ਦੇ ਦਾਂਗੇ ਇਹਨੂੰ ਖਾਲੀ, ਕੋਈ ਪਰਵਾਹ ਨਹੀਂ।
ਮੈਂ ਪਹਿਲਾਂ ਹੀ ਕਹਿ
ਚਰਨਜੀਤ, ਐਡੀ ਨਹੀਂ ਗੱਲ ਕਰੀਦੀ ਹੁੰਦੀ।
ਨਾ ਨਾ, ਸਾਲ ਬਾਅਦ ਤਿਉਹਾਰ ਆਉਂਦਾ।
ਲਿਆ ਮਾਂ।
ਨਾ ਨਾ, ਤੇ ਮਹਿੰਦੀ ਵੀ ਲਾ ਕੇ ਆਉਣਾ ਥੋੜਾ ਚਿਰ ਚੱਲੂਗੇ, ਥੋੜਾ ਕੁ ਦਿਨ ਹੋਰ ਲੰਘ ਜਾਣਾ।
ਨਾ ਨਾ ਪੁੱਤ, ਖਾਲੀ ਤਾਂ ਹੋ ਜਾਣ ਦੇ ਇਹਨੂੰ।
ਆਪਣੇ ਨੀ ਤੀਆਂ ਮਨਾਉਂਦੇ ਹਨਾ, ਜਿੱਦਾਂ ਸਾਡੇ ਪਿੰਡ ਮਨਾਈਆਂ ਮੈਂ ਜਾ ਕੇ ਆਉਣਾ।
ਕਿ ਤੀਆਂ ਕਿਉਂ ਨਹੀਂ ਮਨਾਉਂਦੇ ਆਪਣੇ ਪਿੰਡ?
ਆਪਣੇ ਪਿੰਡ ਨਹੀਂ ਨਾ ਮਨਾਉਂਦੇ, ਚਮਕੌਰ ਮਨਾਉਂਦੇ ਆ।
ਪਿੰਡ ਥੋੜੀ ਮਨਾਉਂਦੇ ਆ ਸਾਡੇ। ਹਾਂ, ਵਿੱਚ ਮਾੜੇ ਮਾਜਰੇ ਹੁਣ ਕਿੱਥੇ ਮਨਾਉਣ, ਤੇਰਾ ਕਹਿਣ ਦਾ ਮਤਲਬ ਕਿੱਥੇ?
ਨਹੀਂ, ਮਤਲਬ ਜਿੱਦਾਂ ਪਿੰਡਾਂ ਵਿੱਚ ਮਨਾਉਂਦੇ ਵੀ ਉਹ ਚੱਕਰ ਨਹੀਂ ਆਪਣੇ ਮਨਾਉਂਦੇ ਹੈਗੇ।
ਅੱਛਾ, ਜੇ ਪਿੰਡਾਂ ਵਾਲੀ ਗੱਲ ਰਹਿ ਗਈ।
ਹਾਂ,
ਲੈ ਵੀ ਇਸ ਵਾਰ ਪ੍ਰਮਾਤਮਾ ਦੇ ਅੱਗੇ ਆਪਾਂ ਇਹੀ ਅਰਦਾਸ ਕਰਦੇ ਆਂ ਐਤਕੀ ਜੇ ਆਪਾਂ ਚਲੋ ਸਲਾਹ ਕਰਾਂਗੇ, ਸਲਾਹ ਨਾਲੇ ਸਾਰਾ ਕੁਝ ਹੁੰਦਾ ਚਰਨਜੀਤ, ਕਿਉਂਕਿ ਜਿਹੜਾ ਇਹ ਦਿਨ ਆ ਭੈਣਾਂ ਔਰ ਮਾਵਾਂ ਦਾ ਹੁੰਦਾ ਨਾ, ਜਿਹੜੀਆਂ ਸੁਹਾਗਣਾਂ ਭਾਗਣਾਂ ਹੁੰਦੀਆਂ ਨਾ।
ਪਾਪਾ ਜੀ।
ਤੇ ਮੈਂ ਦੇਖਦਾ ਬਰੋਟਾ ਸਾਡੇ ਇੱਥੇ ਜਿਹੜਾ ਮਾਣੇ ਮਾਜਰੇ ਉਹਦੇ ਵਿੱਚ ਲੱਗਿਆ ਹੋਇਆ ਆਂਗਣਵਾੜੀ ਦੇ ਵਿੱਚ, ਉੱਥੇ ਆਪਾਂ ਪਾ ਸਕਦੇ ਹਾਂ ਨਾ ਝੂਟਾ।
ਬਣਾ।
ਝੂਟਾ ਪਾ ਕੇ ਉੱਥੇ ਮਾਵਾਂ ਨੂੰ, ਭੈਣਾਂ ਨੂੰ ਤੇ ਸਾਡੀਆਂ ਭਰਜਾਈਆਂ ਵੀ ਬਹੁਤ ਹੋਣਗੀਆਂ ਸਾਡੇ ਪਿੰਡ ਦੀਆਂ ਹਨਾ, ਤੇ ਉਹਨਾਂ ਨੂੰ ਵੀ ਆਪਾਂ ਸਾਰਿਆਂ ਨੂੰ ਬੇਨਤੀ ਕਰਾਂਗੇ ਵੀ ਭਾਈ ਆਪਾਂ ਨੇ ਤੀਆਂ ਮਨਾਉਣੀਆਂ, ਕਿਆ ਉੱਥੇ 10 ਕਿੱਲੋ ਆਪਣੇ ਪਕੌੜੇ ਨਹੀਂ ਮੁੱਕਣੇ ਜੇ ਆਪਾਂ ਪਕੌੜੇ ਕੱਢ ਲਏ।
ਆਹ ਹਨੇਰੀ ਆ ਗਈ ਜੀ। ਆ ਸਾਡੇ ਹਨੇਰੀ ਆ ਗਈ।
ਉਹ ਚੱਲ ਉਹ ਤਾਂ ਦਾਣਾ, ਨਾਲੇ ਮੇਰੀ ਗੱਲ ਸੁਣ, ਪਿੰਡ ਵਿੱਚ ਜੇ ਪਿੰਡ ਵੱਸਦਾ ਤਾਂ
ਮਨਿੰਦਰ ਪਹਿਲਾਂ ਐ ਦੇਖ ਵੀ ਸਾਡੀ ਆਉਂਦੀ ਆ ਨਾ ਵਿੱਚ ਫੋਟੋ, ਤੇਰਾ ਕੈਮਰਾ ਸਹੀ ਹੋਣਾ ਚਾਹੀਦਾ ਪੁੱਤ, ਅੱਜ
ਹਾਂਜੀ ਹਾਂਜੀ।
ਵੇ
ਮਨਿੰਦਰ ਕੈਮਰਾਮੈਨ ਬਣਿਆ ਹੋਇਆ ਹੈ।
ਵੀ ਪਤਾ ਕਿਆ ਹੈ, ਪਿੰਡ ਦੀਆਂ ਧੀਆਂ ਭੈਣਾਂ ਸਭ ਦੀਆਂ ਸਾਂਝੀਆਂ ਹੁੰਦੀਆਂ ਨੇ, ਬਹੂਆਂ ਵੀ, ਤੇ ਨਾਲੇ ਸਾਲ ਬਾਅਦ ਤਿਉਹਾਰ ਆਉਂਦਾ, ਸੁੱਖਾਂ ਹੀ ਮੰਗਦੀਆਂ ਨੇ ਉਹ ਆਪਣੇ ਨਗਰ ਖੇੜੇ ਦੀ।
ਦੇਖ ਲੈ ਜੀ।
ਜੇ ਗਿੱਧਾ ਪਾਉਂਦੀਆਂ ਨੇ ਤਾਂ ਸੁੱਖ ਮੰਗਦੀਆਂ।
ਹਾਂ, ਖੁਸ਼ੀ ਮਨਾਉਂਦੇ ਆ ਤਾਂ ਕਿਸੇ ਗੱਲ ਕਰਕੇ ਹੀ ਆ ਹਨਾ।
ਹਾਂ ਹਾਂ, ਭਾਈਆਂ ਦੀ, ਨਗਰ ਖੇੜੇ ਦੀ ਸਭ ਖੁਸ਼ੀ ਮੰਗਦੀਆਂ ਨੇ ਭੈਣਾਂ, ਤੇ ਤਾਂ ਕਰਕੇ ਮੈਂ ਕਹਿੰਦੀ ਵੀ ਵਧੀਆ ਜੀ ਮਨਾਵੋ।
ਹਾਂ
ਨਾਲੇ ਪਿਛਲਾ ਕਹਿੰਦੇ ਮੁੜ ਮੁੜ ਕੇ ਰਿਵਾਜ ਆਉਂਦਾ, ਨਾਲੇ ਨਿਆਣਿਆਂ ਨੂੰ ਪਤਾ ਲੱਗਦਾ, ਕੁੜੀਆਂ ਨੂੰ ਵੀ ਪਤਾ ਲੱਗਦਾ, ਕਿਉਂਕਿ ਅੱਜ ਕੱਲ੍ਹ ਨਹੀਂ ਪਤਾ ਇਹ ਚੀਜ਼ਾਂ ਦਾ।
ਚਾਹੀਦਾ ਬੇ ਨਹੀਂ ਪਤਾ ਕਈਆਂ ਨੂੰ। ਵੈਸੇ ਜਿਹੜੇ ਪਿੰਡਾਂ 'ਚ ਭੈਣਾਂ ਰਹਿੰਦੀਆਂ ਸਾਡੀਆਂ ਛੋਟੀਆਂ ਧੀਆਂ ਰਹਿੰਦੀਆਂ, ਉਹਨਾਂ ਨੂੰ ਤਕਰੀਬਨ ਪਤਾ ਹੈ।
ਪਰ ਪਤਾ ਲੱਗ, ਹਾਂ ਹੁਣ ਲੱਗ ਗਿਆ, ਹੁਣ ਚੱਲ ਪਿਆ ਨਾ ਕੰਮ ਇਹ।
ਹਾਂ ਹੁਣ ਪਤਾ ਲੱਗਾ। ਚੱਲ ਉਹ ਵੀ ਜਿਹੜੇ ਪਿੰਡਾਂ ਵਿੱਚ ਆ, ਪਿੰਡਾਂ ਵਿੱਚ ਤਾਂ ਰਿਵਾਜ ਪਤਾ ਹੀ ਹੁੰਦੇ ਆ।
ਜਿੱਦਣ ਸਾਡੇ ਪਿੰਡ ਮਨਾਈਆਂ ਮੈਂ ਉੱਦਣ ਵੀ ਜਾਣਾ, ਮੈਂ ਵੀ ਦੇਖ ਕੇ ਆਉਣੀ, ਉੱਥੇ ਵੀ ਬਹੁਤ ਮਨਾਉਂਦੇ ਆ।
ਲਓ ਜੀ, ਚਰਨਜੀਤ ਕੌਰ ਦੇ ਪੇਕੇ ਦੇ ਵਿੱਚ ਮਨਾਉਣਗੇ ਤੀਆਂ, ਆਪਾਂ ਤੁਹਾਨੂੰ ਵੀਡੀਓ ਵਿੱਚ ਦਿਖਾਵਾਂਗੇ।
ਆ ਦੇਖ ਲੈ ਜੀ।
ਹਾਂ ਮੈਂ ਜਾਣਾ।
ਪਰ ਹੁਣ ਐ ਨਾ ਨਾ ਹੋਵੇ ਤੂੰ ਕਹੇ ਜੀ ਨਾ ਜੀ ਉੱਥੇ ਨਹੀਂ ਆਪਾਂ ਨੇ ਵੀਡੀਓ ਬਣਾਉਣੀ।
ਨਾ ਨਾ, ਕੋਈ ਚੱਕਰ ਨਹੀਂ, ਆਪਣੇ ਪਿੰਡਾਂ ਵਿੱਚ ਹਜੇ ਕਰਦੀਆਂ ਤੀਵੀਆਂ ਇਹ ਗੱਲ ਨੂੰ,
ਚਿੱਟਾ ਮੂੰਹ।
ਹਾਂ ਹਾਂ ਵੀ ਬਣਾਓ ਵੀਡੀਓ।
ਬੀਬੀਆਂ ਕਹਿ ਸੰਗਦੀਆਂ ਨੇ, ਸਾਡੇ ਨੀ ਕੋਈ ਸੰਗਦਾ। ਸਾਡੇ ਤਾਂ ਕਹਿੰਦੀਆਂ ਨੇ ਵੀ ਮਸੀਂ ਤਾਂ ਰੌਣਕਾਂ ਲੱਗੀਆਂ, ਸਾਡੇ ਤਾਂ ਬੀਬੀਆਂ ਐ ਗਾਹ ਪਾਉਂਦੀਆਂ ਨੇ, ਸਾਡੇ ਨੀ ਇਹ ਚੀਜ਼ਾਂ ਨੂੰ ਕਰਦੇ ਹੈਗੇ। ਸਾਡੇ ਤਾਂ ਕਹਿੰਦੇ ਆ ਵੀ ਜੇ ਕਿਸੇ ਨੱਚਣਾ ਆਊਗਾ ਤਾਂ ਹੀ ਕੋਈ ਨੱਚੂਗਾ।
ਆਏ ਵੀ ਆ ਵੀ ਕੋਈ ਜਿਹਨੂੰ ਨੱਚਣਾ ਆਉਂਦਾ, ਚਲ ਐ ਤਾਂ ਨਹੀਂ ਗੱਲ ਐ, ਤਾੜੀਆਂ ਤਾਂ ਆਪਾਂ ਮਾਰੇ ਸਕਦੇ ਆ।
ਹਾਂ ਹਾਂ, ਤਾੜੀਆਂ ਦੀ ਗੱਲ ਨੀ, ਨਾਲ ਇੱਕ ਐ ਵੀ ਜਿਹਨੇ ਚਾਅ ਮਨਾਉਣਾ, ਖੁਸ਼ੀ ਮਨਾਉਣੀ ਆ, ਉਹਨੂੰ ਕੋਈ ਨਾ ਕੋਈ ਮੌਕਾ ਚਾਹੀਦਾ ਹੀ ਚਾਹੀਦਾ ਹੁੰਦਾ, ਠੀਕ ਹੈ ਨਾ।
ਚਾਹੀਦਾ ਹੀ ਹੈ, ਚਾਹੀਦਾ। ਚਲੋ ਵੀ ਬਾਕੀ ਹੁਣ ਕਹਿੰਦੇ ਨੇ ਹੁਣ ਜੇ ਦਿਖਾਓ ਜੀ ਮਨਿੰਦਰ ਹਵਾ।
ਦੇਖੋ ਅੱਜ ਹਾਰਨ ਪਰ ਕਿੰਨਾ ਪ੍ਰਮਾਤਮਾ ਖੁਸ਼ ਹੋਇਆ ਮਾਣੇ ਮਾਜਰੇ
ਆ ਲਓ ਜੀ।
ਮਾਣੇ ਮਾਜਰੇ ਵਿੱਚ ਐਨ ਪ੍ਰਮਾਤਮਾ ਨੇ ਹਨੇਰੀ ਲਿਆਂਦੀ ਪਈ ਆ,
ਇਹ ਹਾਰਨ ਦੀ ਖੁਸ਼ੀ ਵਿੱਚ, ਹਾਰਨ ਦੀ ਖੁਸ਼ੀ ਵਿੱਚ।
ਆ ਦੇਖ ਲਓ ਜੀ, ਸਾਨੂੰ ਦਿਖਦਾ ਹੀ। ਆ ਦੇਖ ਲਓ, ਲਓ ਜੀ, ਦਰਖਤ ਵੀ ਹਿੱਲਨੇ ਆ ਵਾ। ਦੇਖ ਲਓ ਜੀ, ਤੁਸੀਂ ਦੇਖ ਲਓ ਜੀ।
ਹਨੇਰੀ ਪੂਰੀ ਆ ਗਈ ਆ ਨਾ ਮਨਿੰਦਰ।
ਅੱਜ ਦੇਖ ਲਓ ਇਹ ਦੋਏ ਜਾਣੇ ਬਾਪ ਪੁੱਤ ਕਰਕੇ ਇੰਜੋਏ ਘੁੰਮ ਕੇ ਆਏ ਆ।
ਲਿਆਓ ਜੀ ਲਿਆਓ।
ਮੇਰੇ ਵਰਗੀ ਨੇ ਇਹਨਾਂ ਨੇ 10 ਰੁਪਏ ਦੀ ਟੌਫੀਆਂ ਵੀ ਨਹੀਂ ਲਿਆ ਕੇ ਖਿਲਾਈਆਂ ਵੀ ਚਰਨਜੀਤ।
ਲੈ ਮਨਿੰਦਰ ਕਰਤੀ ਬੇਇੱਜ਼ਤੀ ਤੇਰੀ ਮਾਂ ਨੇ।
ਫਿਰ ਮੈਂ ਕਹਿਣਾ ਨਹੀਂ ਸੀ ਹੈਗਾ।
ਓ ਆ ਦੇ ਲੈ ਤੇਰੀ ਮੰਮੀ ਕਿਆ ਕਹਿੰਦੀ ਆ, ਕਹਿੰਦੀ ਇੱਧਰ ਨੂੰ ਆ ਥੱਲੇ ਨੂੰ, ਤੂੰ ਅੱਜ ਕੈਮਰਾਮੈਨ ਆ, ਆ ਫੜ ਫੋਨ ਉੱਥੇ ਆਓ, ਇੱਥੇ ਫੜ ਮੇਰਾ ਕੈਮਰਾ ਫੜ ਕੇ ਰੱਖ, ਅੱਜ ਤੂੰ ਕੈਮਰੇ ਵਾਲਾ ਹੈ।
ਲੈ।
ਤੇਰੀ ਮੰਮੀ ਕਹਿੰਦੀ ਬੇਇੱਜ਼ਤੀ ਕਰਤੀ ਮੇਰੀ। ਤੇਰੀ ਮੰਮੀ ਨੂੰ ਪੁੱਛਣ ਵੀ ਤੇ ਜਾਣਾ ਖੇੜਾ ਉੱਥੇ ਨੂੰ, ਇਹਨੇ ਕਿਹਾ ਕਿਹਾ ਵੀ ਮੈਂ ਨਹੀਂ ਜਾਣਾ, ਤੁਸੀਂ ਮਨਿੰਦਰ ਨੂੰ ਲੈ ਜਾਓ।
ਕਿੱਥੇ?
ਪਹਿਲੀ ਗੱਲ ਤਾਂ ਇਹ ਸੱਚ ਬੋਲੋ, ਹੁਣ ਤੁਸੀਂ ਵੀ ਅੱਜ
ਹਾਂ ਹਾਂ ਹਾਂ,
ਹਾਂ
ਸੱਚ ਬੋਲੋ, ਅੱਜ ਸੱਚ ਬੋਲ।
ਕਿਹਾ ਤਾਂ ਜੀ।
ਨਹੀਂ ਨਹੀਂ, ਅੱਜ ਤਾਂ ਝੂਠੀ ਲਾਲ।
ਹਾਂ
ਪਹਿਲਾਂ ਨਹੀਂ ਪਤਾ ਕਾਹਤੇ ਵੀ ਅਸੀਂ ਮੈਚ ਨੂੰ ਹੋ ਜਾਣਾ ਲੇਟ, ਇਹਨੇ ਹੋਣਾ ਤਿਆਰ। ਪਹਿਲੀ ਤਾਂ ਗੱਲ ਮੈਂ ਜਾਣ ਨਹੀਂ ਸਕਦੀ, ਕਿਉਂਕਿ ਤੁਹਾਨੂੰ ਵੀ ਪਤਾ ਉਧਰ ਅੰਕਲ ਜੀ ਆਪਣੇ ਕੋਲ, ਉਹਨਾਂ ਨੇ ਸਾਡੇ ਕੋਲ ਨਵਾਂ ਮਕਾਨ ਬਣਾਇਆ। ਕਹਿੰਦੇ ਬੰਦਾ ਜੇ ਸਤਿਕਾਰ ਨਾਲ ਬੁਲਾਵੇ ਨਾ ਤਾਂ ਸਾਨੂੰ ਬਹੁਤ ਬਹੁਤ ਪਿਆਰ ਨਾਲ ਜਾਣਾ ਚਾਹੀਦਾ।
ਜਾਣਾ ਚਾਹੀਦਾ।
ਹੁਣ ਉਹਨਾਂ ਨੇ ਸਾਨੂੰ ਕਿਹਾ ਵੀ ਅੱਜ ਉਹਨਾਂ ਨੇ ਨਵੇਂ ਮਕਾਨ ਦੀ ਉਦਘਾਟਨ ਕਰਿਆ, ਸਾਨੂੰ ਸਾਰੇ ਟੱਬਰ ਨੂੰ ਸੱਦਾ ਸੀ।
ਹਾਂ, ਪਰਮਾਤਮਾ ਉਹਨਾਂ ਨੂੰ ਵੀ ਤੰਦਰੁਸਤ ਰੱਖੇ।
ਹਾਂ।
ਪਰਮਾਤਮਾ ਉਹਨਾਂ ਜਿਹੜਾ ਉਹਨਾਂ ਨੇ ਮਕਾਨ ਬਣਾਇਆ, ਪਰਮਾਤਮਾ ਉਹਨਾਂ ਨੂੰ ਵਾਧਾ ਕਰੇ, ਕਿ ਨਹੀਂ?
ਹਾਂ, ਤੇ ਮਨਿੰਦਰ ਡੈਡੀ ਨੂੰ ਵੀ ਕਿਹਾ ਸੀ। ਹੁਣ ਦੇਖੋ ਤੁਸੀਂ, ਇਹ ਕਹਿੰਦੇ ਮੇਰੇ ਨਾਲ ਨਹੀਂ ਗਈ। ਹੁਣ ਇਹਨਾਂ ਨੇ ਇੱਥੇ ਤੋਂ ਪਾਉਣਾ ਮੈਨੂੰ ਭੈਣ ਹੋਣਾ ਮੂਹਰੇ ਬੁਰੀ। ਤੁਹਾਨੂੰ ਐ ਪਤਾ ਵੀ ਡਿਊਟੀ ਪਰ ਕੌਣ ਸੀ, ਭਾਜੀ ਯਾਰ ਮੰਮੀ ਉੱਧਰ ਸੀ, ਉਹ ਨਹੀਂ ਆ ਸਕਦੇ ਸੀ ਕਿਉਂਕਿ ਜ਼ਿਆਦਾ ਹੁਣ ਆਪਣੇ ਪਾਣੀ ਪੂਣੀ ਦੀ ਲੱਤਾਂ ਹੁਣ।
ਉਹ ਗੱਲ ਏਦਾਂ ਹੈ ਵੀ ਮੈਂ ਵੀ ਤਾਂ ਸੱਚੇ ਹੋਣਾ ਹੀ ਆ।
ਹਾਂ, ਫਿਰ ਆਹ ਗੱਲ ਕਹੋ ਨਾ। ਤੇ ਡਿਊਟੀ ਪਰ ਕੌਣ ਸੀ?
ਵੀ ਹਾਂ ਭਾਈ, ਤੂੰ ਵੀ ਕਹਿ ਸਕਦੀ ਸੀ। ਉਹ ਡਿਊਟੀ ਦਾ ਕੋਈ ਗੱਲ ਨਹੀਂ, ਡਿਊਟੀ ਵੀ ਸਾਡੀ ਜ਼ਰੂਰੀ ਆ। ਹੁਣ ਕਰੀਏ ਕਿਆ, ਇੱਕ ਬੰਦਾ ਸਾਡਾ ਰਹਿੰਦਾ ਹੀ ਰਹਿੰਦਾ ਉਰੇ।
ਹਾਂ ਫੇਰ, ਹਾਂ ਫਿਰ ਆ ਦੇਖਿਆ ਆਪਣੀ ਗੱਲ
ਮੈਂ ਤਾਂ ਕੈਮਰਾ ਸਹੀ ਫੜ,
ਹਾਂਜੀ ਹਾਂਜੀ, ਕੈਮਰਾ ਠੀਕ ਆ।
ਤਾਂ ਗੱਲ ਕਰ ਰਹੀ ਆ
ਕੈਮਰਾ ਸਹੀ ਫੜ।
ਫੜੇ ਜੀ।
ਵੀ ਨਹੀਂ ਮੈਂ ਚਲੇ ਜਾਣਾ ਸੀ, ਵੀ ਹੁਣ ਇੱਥੇ ਵੀ ਇੱਕ ਜਾਣਾ ਚਾਹੀਦਾ ਸੀ ਹਨਾ। ਵੀ ਤਾਂ ਕਰਕੇ ਕਹਿੰਦੀ ਤੁਸੀਂ ਐ ਨਾ ਕਹੋ ਵੀ ਤੂੰ ਵੀ ਚੱਲਦੀ, ਜਿੱਦਣ ਮੈਂ ਜਾਣਾ ਤੁਹਾਨੂੰ ਪੁੱਛ ਕੇ ਜਾਣਾ। ਮੈਂ ਜਾਊਂਗੀ, ਮੇਰੇ ਕੋਲ ਕਿਸੇ ਨੇ ਸਪੈਸ਼ਲ ਚੀਜ਼ ਮੰਗਾਈ ਹੋਈ ਹੈ ਮੇਰੇ ਭਾਈ ਨੇ, ਤੇ ਮੈਂ ਜਾਊਂਗੀ, ਲੈ ਕੇ ਜਾਊਂਗੀ। ਹੁਣ ਐ ਥੋੜੀ ਜਾਊਂਗੀ।
ਅੱਛਾ, ਕੀ ਸਪੈਸ਼ਲ ਚੀਜ਼ ਮੰਗਾਈ ਹੋਈ ਆ, ਮੈਨੂੰ ਵੀ ਦੱਸ ਦੇ ਕਿਆ।
ਪਾਪਾ ਬਸ ਕਰੋ।
ਕਾਹਦੇ ਦੱਸਣੇ ਤੁਹਾਨੂੰ, ਤੁਸੀਂ ਹੁਣ ਇਹ ਆਪਣੀ ਜੇਬ ਦੇਖਣ ਲੱਗ ਜਾਣੀ ਆ।
ਅੱਛਾ, ਉਧਰ ਨੂੰ ਨਹੀਂ ਮੈਂ ਦੇਖਣੀ।
ਹੁਣ ਤੁਹਾਨੂੰ ਮੈਂ ਦਿਖਾਉਣ
ਕਿਆ ਪਤਾ ਹੁਣ ਲੰਬੀ ਆਹ ਜੀ ਚੀਜ਼ ਹੈ ਜੀ, ਮੈਨੂੰ ਜੋੜਨੇ ਪੈਣ ਪੈਸੇ।
ਨਾ ਨਾ, ਇੰਨੀ ਵੀ ਲੰਬੀ ਨਹੀਂ, ਐਨੇ ਕੁ ਤਾਂ ਮੈਂ ਕੱਢ ਲੈਣੇ ਆਪੇ। ਜੇ ਜਾਣਾ ਮੈਂ ਆਪੇ ਪਹਿਲੇ ਕੱਢ ਕੇ ਆਪਣੇ ਰੱਖ ਲੈਣੇ ਆ ਸਾਈਡ ਪਰ, ਵੀ ਮੈਨੂੰ ਚਾਹੀਦੇ ਨੇ।
ਇਹਦਾ ਮਤਲਬ ਹੁਣ ਮੈਂ ਆਪਣਾ ਬਟੂਆ ਸਾਂਭ ਕੇ ਰੱਖਾਂ ਪੈਸਾ ਹਨਾ, ਵੀ ਤੈਨੂੰ ਪਤਾ ਹੀ ਤਾਂ ਲੱਗੇ।
ਰੱਖ ਲਓ, ਰੱਖ ਲਓ, ਰੱਖ ਲਓ, ਲੈ ਲਓ। ਉਹ ਤਾਂ ਜਿਹੜੇ ਲੈਣੇ ਆ ਲੈਣੇ ਹੀ ਆ, ਤਾਂ ਚਾਹੇ ਹੱਸ ਕੇ ਦੇ ਦੋ ਚਾਹੇ ਰੋ ਕੇ ਦੇ ਦੋ।
ਨਹੀਂ, ਮੈਂ ਮੰਨ ਗਿਆ, ਪਰ ਕੋਈ ਟਾਈਮ ਇਹੋ ਜਿਹਾ ਵੀ ਹੁੰਦਾ ਵੀ ਜਿਹੜਾ ਔਖਾ ਵੀ ਹੁੰਦਾ।
ਆਪਾਂ ਵੀ ਦੇਖ ਲੈ।
ਅਸੀਂ ਜਾਣਾ ਹੀ ਨਹੀਂ ਉਦਾਂ ਜਿੱਦਣ ਔਖਾ ਹੋਊਗਾ, ਜਿੱਦਣ ਮੈਨੂੰ ਲੱਗਿਆ ਵੀ ਅੱਜ ਸਾਡੇ ਪੈਸੇ ਹੈਗੇ ਜੇਬ 'ਚ ਜਾਣ ਦੇ ਕਾਬਲ ਹੈਗੇ, ਅਸੀਂ ਚਲੇ ਜਾਣਾ।
ਹਾਂ, ਯਾਨੀ ਕਿ ਕਹਿਣ ਨੂੰ ਤਾਂ ਕੋਈ ਗੜਾਸਾ ਤਾਂ ਨਹੀਂ ਰੱਖਿਆ ਵੀ ਅੱਜੇ ਲਿਆਓ, ਅੱਜੇ ਦੇ ਕੇ ਆਉਣੀ ਆ।
ਨਾ ਨਾ, ਜ਼ਰੂਰੀ ਤਾਂ ਨਹੀਂ।
ਚਲੋ ਤਾਂ ਵੀ ਸ਼ੁਕਰ ਆ ਵੀ ਪਤਾ ਕੁਛ ਨਹੀਂ ਨਾ ਤੁਹਾਡੇ ਤੇ ਕਹਿਣਾ ਲਿਆਓ ਜੀ ਪੈਸੇ, ਲਿਆਓ ਜੀ, ਆਪਾਂ ਨੇ ਜਾਣਾ ਹੁਣ, ਮੈਂ ਸਮਾਨ ਲੈ ਕੇ ਆਉਣਾ, ਪਤਾ ਨਹੀਂ ਹੋਣੀ ਨਹੀਂ
ਹਾਂਜੀ।
ਹੁਣ ਤਾਂ ਖਰਚੇ ਹੀ ਖਰਚੇ ਨੇ,
ਇਹਦੀਆਂ। ਉਹ ਜਾਣੇ ਜੀ, ਭਾਈ ਜਾਣੇ ਤਾਂ ਇਹ ਜਾਣੇ, ਮੈਨੂੰ ਤਾਂ ਪਤਾ ਨਹੀਂ। ਠੀਕ ਹੈ ਜੀ, ਚਲੋ ਹੁਣ ਕਾਹਦੇ ਖਰਚੇ ਆ ਗਏ?
ਹੁਣ ਲੱਕੜੀਆਂ ਲੁੱਕੜੀਆਂ ਆ ਗਈਆਂ। ਹੁਣ ਤਾਂ ਤੁਸੀਂ ਮਹਾ ਹਾਂ, ਤੁਸੀਂ ਐ ਨਾ ਨਾ ਕਹੋ ਵੀ ਵਾਧੂ ਖਰਚੇ, ਉਹ ਤਾਂ ਜਿਹੜੇ ਹੁਣ ਹੋਣੇ ਆ।
ਹਾਂ, ਭੈਣਾਂ ਨੂੰ ਸੰਧਾਰੇ ਵੀ ਦੇਣੇ ਆ। ਤੇ ਇੱਕ ਸਾਡੀ ਭੈਣ ਬਾਹਰ ਆ, ਭੋਲੀ ਭੈਣ। ਭੋਲੀ ਭੈਣੇ, ਤੂੰ ਦੱਸ ਦੇ, ਅਸੀਂ ਤੈਨੂੰ ਹੁਣੇ ਪਾ ਦਈਏ ਬਾਹਰ ਨੂੰ ਬਿਸਕੁਟ ਸੰਧਾਰੇ ਦੇ ਵਿੱਚ, ਸਾਨੂੰ ਦੱਸੀ ਜ਼ਰੂਰ।
ਹਾਂ
ਅਸੀਂ ਇੱਕ ਪਾਉਂਗੇ।
ਇੱਕੋ ਪਾਉਣਾ।
ਪਰ ਇੱਕ ਪਾ ਕੇ ਦੇਖ ਲੂੰਗੇ ਕੋਈ ਖਾਂਦੀ ਵੀ ਹੈ ਕਿ ਨਹੀਂ, ਫਿਰ ਉਸ ਤੋਂ ਬਾਅਦ।
ਅੱਛਾ, ਵੀ ਜੇ ਖਾਦੇ ਫਿਰ ਹੋਰ ਪਾਉਂਗੇ।
ਹਾਂਜੀ।
ਚਲੋ ਜੀ ਠੀਕ ਆ ਭਾਈ, ਉਹ ਤੂੰ ਪਹਿਲਾਂ ਖਾ ਕੇ ਦੇਖੀ ਹੈ ਨਹੀਂ।
ਸਹੀ ਹੈ।
ਹਰ ਕੋਈ ਦੇਖਦੀ ਆ ਭੈਣਾਂ ਦਿਨਾਂ ਨੂੰ ਹਨਾ, ਵੀ ਕਿਆ ਦੇ ਉਹ
ਚਲ ਠੀਕ ਹੈ ਜੀ।
ਸਾਡੇ ਲਈ ਪਤਾ ਕਿਆ ਕਰਦੇ ਤੀਆਂ ਦੇ ਪ੍ਰੋਗਰਾਮ ਤੇ ਪਕੌੜੇ ਪਕੌੜੇ ਵੀ ਬਣਾਉਂਦੇ ਨੇ, ਉਹ ਵੀ ਤੁਹਾਡੀ ਗੱਲ ਮੰਨਦੇ ਆ, ਪਰ ਬਿਸਕੁਟ ਔਰ ਚਾਹ ਸਪੈਸ਼ਲ ਹੁੰਦੀ ਹੈ।
ਆ ਸਾਡੇ ਦੇਖ ਲਓ ਨੇਰੀ ਕਿੰਨੀ ਆ।
ਕਿਉਂ? ਕਿਉਂਕਿ ਜਿਹੜਾ ਨਾ ਬਿਸਕੁਟ ਹੁੰਦੇ ਨੇ ਇਹ ਸਾਵਣ ਮਹੀਨੇ ਵਿੱਚ ਖਾਸ ਮੰਨਿਆ ਜਾਂਦਾ, ਖਾਸ ਮਠਿਆਈ ਮੰਨ ਲਓ, ਸ਼ਗਨ ਮੰਨ ਲਓ, ਵੀ ਇਹ ਸਪੈਸ਼ਲ ਚੀਜ਼ ਹੁੰਦੀ ਹੈ।
ਸੰਧਾਰੇ ਦਾ ਸ਼ਗਨ। ਚਲੋ ਕੋਈ ਗੱਲ ਨਹੀਂ, ਵੀ ਜਿੱਦਾਂ ਪ੍ਰਮਾਤਮਾ ਨੇ ਚੱਲ ਜੀ ਤੇ ਟਾਈਮ ਲਿਆਇਆ ਹਨਾ, ਵੀ ਪ੍ਰਮਾਤਮਾ ਉਦਾਂ ਹੀ ਆਊਗਾ। ਵੀ ਬਾਕੀ ਕੋਈ ਗੱਲ ਨਹੀਂ ਜੀ, ਆਪਾਂ ਕੋਸ਼ਿਸ਼ ਕਰੂੰਗਾ, ਮੈਂ ਪਹਿਲਾਂ ਪੁੱਛੂੰਗਾ ਆਪਣੇ ਪਿੰਡ ਦਿਆਂ ਨੂੰ ਵੀ 5-10 ਭੈਣਾਂ ਮਾਵਾਂ ਹਨ, ਆਪਾਂ ਚਲੋ ਕਹਿ ਲੂੰਗੇ ਜਿੰਨੇ ਹੁਣ ਆਉਣਾ ਜ਼ਰੂਰ ਹੈ ਵੀ ਆਪਾਂ ਆਪਣੇ ਪਿੰਡ 'ਚ ਪ੍ਰੋਗਰਾਮ ਕਰਾਈਏ। ਅੱਜ ਤੱਕ ਆਪਣੇ ਪਿੰਡ ਦੇ ਵਿੱਚ ਪ੍ਰੋਗਰਾਮ ਇਹ ਹੋਇਆ ਨਹੀਂ।
ਪਤਾ ਨਹੀਂ, ਹੋਣਾ ਤਾਂ ਹੋ ਤਾਂ ਜਾਂਦਾ, ਕੋਈ ਚੱਕਰ ਨਹੀਂ। ਪਤਾ ਜਿਹੜਾ ਆਪਾਂ ਚਮਕੌਰ ਮਨਾਉਂਦੇ ਆ ਇੰਨਾ ਭਾਰੀ, ਉਹ ਸਭ ਉੱਧਰ ਚਲੇ ਜਾਂਦੇ ਨੇ।
ਨਹੀਂ, ਆਪਣੇ ਪਿੰਡ 'ਚ ਬਹੁਤ ਘੱਟ ਬੀਬੀਆਂ ਜਿਹੜੀਆਂ ਜਾ ਹੀ ਨਹੀਂ ਸਕਦੀਆਂ।
ਹਾਂ, ਉਹ ਤਾਂ ਤੁਹਾਡੀ ਗੱਲ ਹੈਗੀ ਆ।
ਹੈਂ, ਇੱਕੋ ਆਪਣੇ ਜਿਹੜੀ ਹੁਣ ਪਿੰਡ ਦੀਆਂ ਜਿਨ੍ਹਾਂ ਨੂੰ ਨੱਚਣ ਟੱਪਣ ਦਾ ਵੀ ਸ਼ੌਂਕ ਆ, ਉਹ ਉੱਥੇ ਥੋੜ੍ਹੀ ਜਾ ਕੇ ਨੱਚਣਗੇ ਟੱਪਣਗੇ ਵਿਚਾਰੇ।
ਉਹ ਤੁਹਾਡੀ ਗੱਲ, ਉੱਥੇ ਤਾਂ ਫਿਰ ਹੋ ਜਾਂਦਾ ਬੰਦਿਆਂ ਦਾ ਸਿਸਟਮ ਨਹੀਂ ਹੁੰਦਾ।
ਉੱਥੇ ਕੋਈ ਜਾ ਕੇ ਹੋਰ ਵੀ, ਉੱਥੇ ਜਾ ਕੇ ਕੁੜੀਆਂ ਦਾ ਜ਼ਿਆਦਾ, ਹਾਂ, ਕੁੜੀਆਂ ਭੈਣਾਂ ਦਾ ਜਿਹੜੀ ਛੋਟੀਆਂ ਉਹਨਾਂ ਦਾ ਜ਼ਿਆਦਾ ਹੋ ਜਾਂਦਾ ਹੈ ਨਾ, ਸਿਆਣਾ ਬਿਆਣਾ ਕਿੱਥੇ।
ਉੱਥੇ ਜਾ ਕੇ ਡੈਕ ਦਾ ਕੰਮ ਆ। ਹਾਂ, ਡੈਕ, ਹਾਂ, ਡੈਕ ਡੁੱਕ ਦਾ ਕੰਮ ਉੱਥੇ ਜ਼ਿਆਦਾ ਹੈ।
ਹੁਣ ਜਿਹੜਾ ਰੀਤੀ ਰਿਵਾਜ ਆ, ਹੁਣ ਕਹਿੰਦੇ ਨੇ ਹੁੰਦੇ ਬੋਲੀਆਂ ਪਾ ਕੇ ਨੱਚਣ ਦਾ ਬੰਦਾ, ਜਿਹੜਾ ਬੋਲੀਆਂ ਭੈਣਾਂ ਪਾ ਕੇ ਨੱਚਣਗੀਆਂ, ਇੱਕ ਢੋਲੀ ਬੁਲਾ ਲਾਂਗੇ ਨਾਲ, ਹੈਂ, ਸਹੀ ਰਹੂਗਾ ਨਾ।
ਬੋਲੀਆਂ।
ਚਲੋ ਬਾਕੀ ਹੁਣ ਜਿੱਦਾਂ ਵੀ ਹੈ ਜੀ, ਉਹ ਆਪਾਂ ਤੁਹਾਨੂੰ ਦੱਸਦੇ ਜਾਵਾਂਗੇ, ਦੇਖਦੇ ਹਾਂ ਵੀ ਐਦਾਂ ਜੇ ਕੋਈ ਹੋ ਜਾਵੇ ਤਾਂ ਵਧੀਆ ਗੱਲ ਆ। ਸਾਡਾ ਇਹ ਇੱਕ ਛੋਟੀ ਜਿਹੀ ਕੋਸ਼ਿਸ਼ ਰਹੂਗੀ, ਕਿਉਂਕਿ ਹੁਣ ਤੱਕ ਕਦੇ ਮਨਾਇਆ ਨਹੀਂ।
ਚਲੋ ਮਿਲਦੇ ਹਾਂ ਹੁਣ ਅਸੀਂ ਅਗਲੀ ਵੀਡੀਓ ਚ।
ਜਿਹਦਾ ਕਿੰਨਾ ਖਰਚਾ ਆਜੂ, 5000 ਆਜੂ, 10,000 ਆਜੂ, ਕੋਈ ਗੱਲ ਨਹੀਂ, ਤੇ ਦਾਨ ਵਾਲੇ ਕੰਮ ਆ, ਹਨਾ।
ਬਾਏ ਬਾਏ। ਪਾਪਾ ਕਹਿੰਦਾ ਹੁਣ ਚਲੋ।
ਕਿਆ ਕਹਿੰਦੀ ਆ?
ਠੀਕ ਆ, ਜਿੱਦਾਂ ਤੁਸੀਂ ਕਹਿੰਦੇ ਠੀਕ ਆ। ਅਸੀਂ ਤਾਂ ਪਿੱਛੇ ਚੱਲਣ ਵਾਲੇ, ਅੱਗੇ ਚੱਲਣ ਵਾਲੇ ਤੁਸੀਂ ਹੋ।
ਚਲੋ ਬਾਕੀ ਹੁਣ ਆਪਾਂ ਚਲੋ ਫਿਰ ਪੁੱਛਣਾ ਤਾਂ ਪੈਣਾ ਨਾ ਆਪਾਂ ਨੂੰ ਮਾਵਾਂ ਭੈਣਾਂ
ਚਲੋ ਠੀਕ ਹੈ।
ਉਹ ਤਾਂ ਕਿਸੇ ਦੀ ਸਲਾਹ ਲਓ ਚੰਗੇ ਬੰਦੇ ਦੀ।
ਨੂੰ ਸਭ ਨੂੰ ਵੀ ਭਾਈ ਆਪਾਂ ਚੰਗੇ ਬੰਦੇ ਦੀ ਸਲਾਹ ਤਾਂ ਮੈਂ ਮੰਨਦਾ ਲੈ ਲੂੰਗੇ ਆਪਾਂ, ਤਾਂ ਆਪਾਂ ਸਿਆਣੇ ਬਜ਼ੁਰਗ ਦੀ ਵੀ ਲੈ ਲੂੰਗੇ, ਉਹ ਨਹੀਂ ਗੱਲ ਮੈਂ ਕਰਦਾ, ਆਪਾਂ ਲੈ ਲੂੰਗੇ, ਬੀਬੀ ਨੂੰ ਪੁੱਛ ਲੂੰਗੇ, ਜੇ ਪੁੱਛ ਲੂੰਗੇ ਕੋਈ ਗੱਲ ਹੀ ਗੱਲ, ਪਰ ਜਿਨ੍ਹਾਂ ਨੇ ਹੁਣ ਆਉਣਾ ਆਪਾਂ ਨੂੰ ਉਹਨਾਂ ਨੂੰ ਵੀ ਤਾਂ ਪੁੱਛਣਾ ਪੈਣਾ ਵੀ ਭਾਈ ਆਪਾਂ
ਉੱਧਰ ਨੂੰ ਦੇਖੀ ਨਹੀਂ, ਇੱਧਰ ਨੂੰ ਦੇਖ ਲੈ। ਪੈਸਾ
ਆਉਣ ਦੀ ਕਿਸੇ ਨੂੰ ਨਾ ਪੁੱਛੋ,
ਮਨਾਉਣਾ ਹੈ।
ਸੰਗਾਈ
ਤੁਸੀਂ ਬੇਬੇ ਕੋਲ ਜਾਓ।
ਆ ਬੇਬੇ ਕਿਆ ਕਹੂਗੀ?
ਬੇਬੇ ਨੇ ਆਪੇ ਇਕੱਠੀਆਂ ਕਰ ਲੈਣੀ, ਬੇਬੇ ਨੇ ਮਿੰਟ ਲਾਉਣੀ ਆ ਤੁਹਾਨੂੰ ਪਰਚੀ ਬਣਾ ਕੇ ਦੇਣ ਦੀ।
ਪੈਸਾ
ਮੈਂ ਤੇਰੀ ਚਰਨ
ਵੀ ਮਹਾ ਸੀ ਆਹ ਬੰਦੇ ਪਹੁੰਚਣਗੇ ਜਾਂ ਤੈਨੂੰ ਕਹਿਤਾ ਬਸ।
ਮੈਂ ਮੰਨ ਗਿਆ। ਮੇਰਾ ਕਹਿਣ ਦਾ ਮਤਲਬ ਕਿਆ ਮਤਲਬ ਵੀ ਮੈਂ ਕਹਿਣਾ ਬਾਈ ਜੀ ਆਪਾਂ ਜਿਹਨੂੰ ਜਿਹਨੂੰ ਸੁਨੇਹਾ ਦਈਏ ਉਹ ਪਹੁੰਚ
ਪੈਸਾ।
ਪਹੁੰਚ ਜਾਣਾ, ਪਹੁੰਚ ਜਾਣਾ, ਕਿਉਂਕਿ ਆਪਣੇ ਪਿੰਡ ਵਿੱਚ ਵੀ ਬਹੁਤ ਹੀ
ਪਾਪਾ
ਵੀ।
ਸ਼ੌਂਕ ਆ।
ਬਾਕੀ ਦੇਖੋ ਜੀ, ਜਿਹੜੇ ਸਾਡੇ ਪਿੰਡ ਦੇ ਵਿੱਚ ਵੀਡੀਓ ਦੇਖਦੇ ਆ ਵੀ ਜਦੋਂ ਆਪਾਂ ਨੇ ਪ੍ਰੋਗਰਾਮ ਇਹ ਕਰਨਾ ਆਪਾਂ ਦੱਸੂਗੇ ਜ਼ਰੂਰ ਜੀ, ਹਨਾ, ਤੇ ਆਪਾਂ ਲੌਸਮੈਂਟ ਵੀ ਕਰਾ ਦੂੰਗੇ ਭੈਣਾਂ ਖਾਤਰ, ਪਰ ਮੇਰੀਆਂ ਭੈਣਾਂ ਨੂੰ ਹੱਥ ਜੋੜ ਕੇ ਬੇਨਤੀ ਆ ਤੁਸੀਂ ਜ਼ਰੂਰ ਪਹੁੰਚਣਾ ਹੈ।
ਹੂੰ ਹੂੰ
ਔਰ ਜਿਹੜੇ ਸਾਡੇ ਵੀਡੀਓ ਦੇਖਦੇ ਤੁਹਾਨੂੰ ਵੀ welcome ਆ ਜੀ,
ਦੇਖੋ ਜੀ
ਕਮੈਂਟ ਕਰਿਓ ਵੀ ਸਾਨੂੰ ਜ਼ਰੂਰ ਸਾਡੇ ਪਿੰਡ ਦੇ ਜਿਹੜੇ ਜਿਹੜੇ ਵੀਡੀਓ ਦੇਖਦੇ ਆ ਵੀ ਸਾਨੂੰ ਇਹ ਚੀਜ਼ਾਂ ਮਨਾਉਣੀਆਂ ਚਾਹੀਦੀਆਂ ਨੇ, ਤੁਸੀਂ ਸਾਡੀ
ਪਾਪਾ ਜੀ,
ਚਾਹੀਦੀਆਂ ਨੇ ਜੀ, ਕਰੂੰਗੇ ਜੇ ਸਾਡੀ
ਸਪੋਰਟ ਕਰੋਗੇ ਕਿਉਂਕਿ ਸਭ ਦੀ ਸਪੋਰਟ
ਦੇਖੋ ਦੇਖ
ਸਪੋਰਟ ਬਿਲਕੁਲ।
ਨਾਲ ਇਹ ਹੁੰਦਾ ਕੋਈ ਵੀ ਕੰਮ ਹੋਵੇ।
ਜਿਹੜੀ ਸਾਡੀ ਵੀਡੀਓ ਦੇ ਪੱਕੀ ਗੱਲ ਆ, ਸਾਨੂੰ ਸਪੋਰਟ ਜੇ ਤੁਹਾਡੀ ਆ ਜੀ ਤਾਂ ਅਸੀਂ ਵੱਧ ਸਕਦੇ ਆ, ਨਹੀਂ ਅਸੀਂ ਇਕੱਲੇ ਕੌਣ ਹੁੰਦੇ ਪਿੰਡ ਦੇ ਵਿੱਚ ਕੰਮ ਕਰਨ ਵਾਲੇ, ਤੁਹਾਡੇ ਨਾਲ ਹੀ ਆ ਜੀ ਸਾਰਾ ਕੁਝ, ਕਿ
ਹੂੰ ਹੂੰ
ਦੇਖੋ ਪਾਪਾ,
ਨਹੀਂ ਭੈਣਾਂ ਮਾਵਾਂ ਵੀਰਾਂ ਦੇ ਨਾਲੇ ਸਾਰਾ ਕੁਝ ਚੱਲੂਗਾ। ਤੇ ਬਾਕੀ ਠੀਕ ਹੈ ਜੀ, ਹੁਣ ਮੈਂ ਜਾਣਾ ਕੇਬਲ ਦੇ ਕੰਮ ਨੂੰ।
ਪਾਪਾ ਜੀ ਦੇਖੋ ਜੀ, ਸਾਡੇ ਕੋਲ ਪੈਸੇ ਨਹੀਂ ਹੈਗੇ।
ਹਾਂਜੀ,
ਕਿੰਨੇ ਰੁਪਏ ਆ ਸਾਡੇ ਕੋਲ?
ਮੇਰੇ ਕੋਲ 5 ਲੱਖ ਕਰੋੜ ਰੁਪਈਆ,
ਮੈਂ ਤੁਹਾਨੂੰ 20 ਰੁਪਏ ਦੇ ਦਿੰਦਾ ਹਾਂ।
ਇਹ 20 ਨਹੀਂ ਹੈਗੇ, 15 ਆ।
50
60, ਸੌਰੀ।
ਚਲੋ ਜੀ, ਮਨਿੰਦਰ ਨੇ ਦੇਤੇ ਤੇ ਹੁਣ ਮੈਂ ਪਿੰਡ 'ਚ ਲੰਗਰ ਲਾ ਦੇਵਾਂ।
ਨਹੀਂ, ਯੋਗਦਾਨ ਪੈ ਗਿਆ ਜੀ ਬੱਚੇ ਤੋਂ ਲਾ ਲਓ।
ਚਲੋ ਇਹ ਯੋਗਦਾਨ ਪੈ ਗਿਆ ਹੈ, ਕਿਆ ਕਰਿਆ ਤੈਂ?
ਪਹਿਲਾਂ ਮਨਿੰਦਰ ਦੇ ਯੋਗਦਾਨ ਤੀਆਂ।
ਮੈਂ ਤੁਹਾਨੂੰ ਦਿੱਤੇ ਆਵਾਂ ਕਿ ਚੀਜੀ ਚੂਜੀ ਖਾ ਲਿਓ।
ਅੱਛਾ, ਚੀਜੀ ਵਾਸਤੇ ਇੱਥੇ ਤੇਰੀ ਮੰਮੀ ਤਾਂ ਕਹਿੰਦੀ ਲੰਗਰ ਲਾ ਦੋ ਲੈ।
ਹਾਂ ਹਾਂ, ਨਾ ਨਾ, ਚੀਜੀ ਵਾਸਤੇ।
ਬਸ thank you Maninder, ਤੇਰਾ ਧੰਨਵਾਦ, ਤੂੰ ਮੇਰੇ ਬਾਰੇ ਸੋਚਿਆ।
Welcome.
ਤੇ ਚਲੋ ਠੀਕ ਹੈ ਜੀ, ਸਤਿ ਸ੍ਰੀ ਅਕਾਲ, ਤੇ ਮਿਲਦੇ ਹਾਂ ਆਪਾਂ ਹੁਣ ਤੁਹਾਨੂੰ ਅਗਲੇ ਬਲੌਗ ਦੇ ਵਿੱਚ ਜੀ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ ਤੇ ਸਾਨੂੰ ਫਿਰ ਕਮੈਂਟ ਕਰਕੇ ਸਾਡੇ ਪਿੰਡ ਦੇ ਜਿਹੜੇ ਵੀਡੀਓ ਦੇਖਦੇ ਆ ਮਾਵਾਂ ਭੈਣਾਂ ਵੀਰ, ਤੇ ਸਾਨੂੰ ਦੱਸਿਓ ਵੀ ਆਪਾਂ ਜੇ ਪ੍ਰੋਗਰਾਮ ਰੱਖੀਏ ਤਾਂ ਤੁਸੀਂ ਸਾਨੂੰ ਆਪਣੇ ਕਮੈਂਟ ਦਿਓ ਵੀ ਸਹੀ ਰਹੂਗਾ ਜੀ। ਠੀਕ ਹੈ ਜੀ, ਮਿਲਦੇ ਆਪਾਂ ਤੁਹਾਨੂੰ ਅਗਲੇ ਬਲੌਗ 'ਚ।